ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਕੀਤਾ ਜਾਂਦਾ ਹੈ ਆਪਣੇ ਚੈਨਲ ਤੇ। ਤੇ ਜਿਹੜੀ ਅੱਜ ਦੀ ਕਹਾਣੀ ਹੈਗੀ ਏ, ਉਹ ਹੈਗੀ ਏ ਕਿ ਇੱਕ ਪੁਲਿਸ ਵਾਲਾ ਜਦੋਂ ਟਰੱਕ ਡਰਾਈਵਰ ਨੂੰ ਰੋਕਦਾ ਏ ਤੇ ਉਸ ਦੇ ਕਾਗਜ਼ ਪੂਰੇ ਹੋਣ ਤੇ ਵੀ ਉਸ ਤੋਂ ਰਿਸ਼ਵਤ ਮੰਗਦਾ ਏ, ਤੇ ਫਿਰ ਉਹ ਜਿਹੜਾ ਬੰਦਾ ਹੁੰਦਾ ਏ, ਉਹ ਕੀ ਕਰਦਾ ਏ, ਜਿਹੜਾ ਟਰੱਕ ਡਰਾਈਵਰ ਹੁੰਦਾ ਏ, ਉਹ ਕਿਸ ਤਰ੍ਹਾਂ ਉੱਪਰ ਆਪਦੀ ਐਸਪੀ ਤੱਕ ਪਹੁੰਚ ਲੈ ਕੇ ਜਾਂਦਾ ਏ ਤੇ ਕਿਸ ਤਰ੍ਹਾਂ ਉਹ ਉਸ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਵਾਸਤੇ ਉਹ ਰਿਕੁਐਸਟ ਕਰਦਾ ਹੈ। ਤੇ ਦੇਖਦੇ ਹਾਂ ਅੱਗੇ ਕਹਾਣੀ ਵਿੱਚ ਕੀ ਬਣਦਾ। ਕਹਾਣੀ ਦੇ ਲਾਸਟ ਤੱਕ ਦੇਖਦੇ ਰਹੋ, ਤਾਂ ਹੀ ਤੁਹਾਨੂੰ ਸਾਰਾ ਪਤਾ ਲੱਗੇਗਾ। ਹੁੰਦਾ ਕੀ ਹੈ ਕਿ ਮਨਪ੍ਰੀਤ ਸਿੰਘ ਹੁੰਦਾ ਹੈ ਤੇ ਉਹ ਆਪਣਾ ਟਰੱਕ ਭਰਿਆ ਹੁੰਦਾ ਏ ਸਬਜ਼ੀਆਂ ਵਗੈਰਾ ਦਾ ਤੇ ਕਾਫੀ ਕੁਛ ਹੁੰਦਾ ਏ ਕਿ ਜਿਵੇਂ ਲੰਗਰ ਦਾ ਸਮਾਨ ਕਹਿ ਸਕਦੇ ਜੇ, ਕਾਫੀ ਕੁਝ ਹੁੰਦਾ ਹੈ ਤੇ ਉਸਨੇ ਤੜਕੇ ਟਾਈਮ ਦੇ ਨਾਲ ਹੀ ਪਹੁੰਚਾਉਣਾ ਹੁੰਦਾ ਏ, ਕਿਉਂਕਿ ਉਸ ਦੇ ਪਿੰਡ ਵਿੱਚ, ਉਸਦੇ ਆਪਣੇ ਹੀ ਪਿੰਡ ਦੇ ਵਿੱਚ ਕਿ ਇੱਕ ਲੰਗਰ ਲੱਗਣਾ ਸੀ, ਸਮਾਗਮ ਹੋਣਾ ਸੀ, ਜਿਸ ਸ਼ਾਮ ਨੂੰ ਹੋਣਾ ਸੀ। ਤੇ ਉਸ ਦੀ ਉਹਨਾਂ ਨੇ ਪਿੰਡ ਵਿੱਚ ਸਾਰਿਆਂ ਨੂੰ ਪਤਾ ਸੀ ਕਿ ਇਸ ਕੋਲ ਟਰੱਕ ਹੈਗਾ, ਤੇ ਤਾਂ ਕਰਕੇ ਉਹਨਾਂ ਸਾਰਿਆਂ ਨੇ, ਉਹ ਪ੍ਰਧਾਨ ਵਗੈਰਾ ਕਮੇਟੀ ਮੈਂਬਰਾਂ ਨੇ ਉਸ ਦੀ ਡਿਊਟੀ ਲਾਤੀ ਕਿ ਸਬਜ਼ੀਆਂ ਵਗੈਰਾ, ਕਿ ਸਾਰਾ ਸਮਾਨ ਤੂੰ ਹੀ ਲੈ ਕੇ ਆਵੇਂਗਾ। ਇਸੇ ਤਰ੍ਹਾਂ ਹੀ ਉਹ ਸੁਬਾਹ 4-5 ਵਜੇ ਜਾਂਦਾ ਹੈ ਤੇ ਆਪਦਾ ਸਾਰਾ ਸਮਾਨ ਲੈ ਕੇ ਵਾਪਸ ਆ ਰਿਹਾ ਹੁੰਦਾ ਹੈ। 7-8 ਵਜੇ ਦਾ ਟਾਈਮ ਹੁੰਦਾ ਹੈ ਤੇ ਨਾਕੇ 'ਤੇ ਉਸ ਨੂੰ ਰੋਕ ਲਿਆ ਜਾਂਦਾ ਹੈ। ਜਦੋਂ ਉਸ ਨੂੰ ਰੋਕਿਆ ਜਾਂਦਾ ਹੈ ਤਾਂ ਉਸ ਨੂੰ ਕਿਹਾ ਜਾਂਦਾ ਹੈ ਕਿ ਤੂੰ ਆਪਦੇ ਕਾਗਜ਼ ਪੱਤਰ ਦਿਖਾ ਜਾਂ ਇਸ ਤਰ੍ਹਾਂ ਸਾਰਾ ਕੁਝ ਦਿਖਾ। ਤੇ ਫਿਰ ਉਹ ਕਹਿੰਦਾ ਹੈ ਕਿ ਉਹ ਕੱਢਦਾ ਵਿੱਚੋਂ ਆਪਦੇ ਕਾਗਜ਼ ਪੱਤਰ ਸਾਰੇ ਤੇ ਉਹ ਵਿਖਾਉਂਦਾ ਹੈ ਤੇ ਉਹ ਕਹਿੰਦਾ ਹੈ ਕਿ ਥੋੜ੍ਹਾ ਜਿਹਾ, ਮਨਪ੍ਰੀਤ ਸਿੰਘ ਕਹਿੰਦਾ ਕਿ ਥੋੜ੍ਹਾ ਜਿਹਾ ਜਲਦੀ ਕਰ ਦਿਓ ਕਿ ਅਸੀਂ ਜਾ ਰਹੇ ਹਾਂ ਲੰਗਰ ਦਾ ਸਮਾਨ ਲੈ ਕੇ ਤੇ ਜਾ ਕੇ ਲੰਗਰ ਤਿਆਰ ਕਰਨਾ ਹੈ ਤੇ ਇਸ ਕਰਕੇ ਕਿ ਸਾਨੂੰ ਥੋੜ੍ਹੀ ਜਲਦੀ ਹੈ। ਉਹ ਕਹਿ ਦਿੰਦੇ ਆ ਕਿ ਹਾਂ, ਕਿ ਠੀਕ ਹੈ। ਉਹ ਆਪਦੇ ਹੋਰ ਪੱਤਰ ਦੇਖਦਾ, ਉਹ ਕਾਗਜ਼ ਪੱਤਰ ਪੁਲਿਸ ਵਾਲਾ ਆਪਦੇ ਵੱਡੇ ਸਾਹਿਬ ਕੋਲ ਲੈ ਕੇ ਜਾਂਦਾ ਤੇ ਉਸ ਨੂੰ ਦਿਖਾਉਂਦਾ ਹੈ ਤੇ ਕਾਗਜ਼ ਪੱਤਰ ਪੂਰੇ ਹੋਣ 'ਤੇ ਕਰਕੇ ਵੀ ਉਹਨੂੰ ਕਿਹਾ ਜਾਂਦਾ ਕਿ 1 ਲੱਖ ਰੁਪਏ ਜੁਰਮਾਨਾ ਭਰ। ਤੇ ਉਹ ਕਹਿੰਦਾ ਕਿ ਕਿਸ ਗੱਲ ਦਾ ਜੁਰਮਾਨਾ, ਕਿ ਸਾਰਾ ਕੁਛ ਮੇਰੇ ਕੋਲ ਹੈ ਤੇ ਸਾਰੇ ਮੇਰਾ ਟਰੱਕ ਮੇਰਾ ਆਪਦਾ ਹੈ ਤੇ ਮੈਂ ਕੋਈ ਮਾੜੇ ਕੰਮ ਵਾਸਤੇ ਵੀ ਨਹੀਂ ਜਾ ਰਿਹਾ, ਕਿ ਅੱਜ ਮੈਨੂੰ ਜਾਣ ਦਿਓ ਕਿ ਮੇਰਾ ਟਾਈਮ ਬਹੁਤ, ਅਸੀਂ ਜਾ ਕੇ ਸਾਰਾ ਜਿਹੜਾ ਉਹ ਸੌਦਾ ਵਗੈਰਾ ਲਿਜਾ ਰਿਹਾ ਹੁੰਦਾ, ਜਾ ਕੇ ਉਹਨਾਂ ਨੇ ਬਣਾਉਣਾ ਵੀ ਹੁੰਦਾ। ਉਹ ਕਹਿੰਦਾ ਕਿ ਅੱਜ ਕੋਈ ਸਾਡੇ ਪਿੰਡ ਇਸ ਤਰ੍ਹਾਂ ਮਹਾਨ ਕੰਮ ਕੀਤਾ ਜਾਣਾ ਹੈ ਕਿ ਸਮਾਗਮ ਹੈ ਤੇ ਅਸੀਂ ਉਹ ਸੰਗਤਾਂ ਤੀਕਰ ਇਹਨੂੰ ਪਹੁੰਚਾਉਣਾ ਹੈ ਤੇ ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ ਕਿ ਹੈ ਨਾ ਲੱਖ ਰੁਪਈਆ ਨਾਲ ਕਿਸ ਗੱਲ ਦਾ ਲੱਖ ਦਈਏ। ਉਹ ਕਾਫੀ ਉਹਦੇ ਨਾਲ ਬਹਿਸ ਕਰਦਾ ਹੈ ਤੇ ਪਰ ਉਹ ਕਹਿੰਦੇ ਨੇ ਕਿ ਹਾਂ, ਤੈਨੂੰ ਅਸੀਂ ਤੇਰਾ ਟਰੱਕ ਸੀਲ ਕਰ ਦਾਂਗੇ ਤੇ ਅਸੀਂ ਫਿਰ ਤੂੰ ਛੁਡਾਉਂਦਾ ਰਹੀਂ ਕੋਰਟ ਤੋਂ ਜਾ ਕੇ, ਜਾਂ ਇਸ ਤਰ੍ਹਾਂ ਉਹਨੂੰ ਧਮਕੀਆਂ ਦਿੰਦਾ ਅਤੇ ਉਹ ਚੁੱਪ ਕਰ ਜਾਂਦਾ। ਫਿਰ ਕੁਛ ਟਾਈਮ ਸੋਚਦਾ ਰਹਿੰਦਾ ਅਤੇ ਫਿਰ ਜਿਹੜਾ ਆਪਦੇ ਨਾਲ ਉਹਦੇ ਗਿਆ ਹੁੰਦਾ ਬੰਦਾ, ਉਹਨੂੰ ਪੁੱਛਦਾ ਅਤੇ ਉਹ ਕਹਿੰਦਾ ਹੈ ਕਿ ਹਾਂ, ਕਿ ਹੁਣ ਕੀ ਕਰੀਏ ਆਪਾਂ? ਫਿਰ ਉਹ ਇੱਕ ਪੁਲਿਸ ਵਾਲਾ ਉਹਨਾਂ ਕੋਲ ਆਉਂਦਾ ਹੈ ਅਤੇ ਕਹਿੰਦਾ ਹੈ ਕਿ ਮੈਂ ਵੱਡੇ ਸਾਹਿਬ ਨਾਲ ਗੱਲ ਕਰ ਲੈਂਦਾ ਅਤੇ ਤੁਹਾਨੂੰ ਥੋੜ੍ਹੇ ਬਹੁਤੇ ਉੱਤੇ ਹੇਠਾਂ ਕਰਾ ਦਿੰਦੇ ਕਿ 50 ਕੁ ਹਜ਼ਾਰ ਦੇ ਦਿਆ ਜੇ, ਚੱਲ ਹੈ ਨਾ, ਅੱਧੇ ਤੁਹਾਨੂੰ ਛੁਡਵਾ ਦਿੰਦੇ, ਪਰ ਤੁਹਾਨੂੰ ਦੇ। ਉਹ ਕਹਿੰਦਾ ਕਿ ਸਾਡੇ ਨਾਲ ਤਾਂ ਧੱਕਾ ਹੋ ਰਿਹਾ, ਕਿ ਅਸੀਂ ਕਿਉਂ ਦਈਏ, ਕਿ ਸਾਡਾ ਟਰੱਕ ਅਸੀਂ ਲਿਜਾਣਾ ਅਸੀਂ ਕੋਈ ਸਾਡੀ ਗਲਤੀ ਨਹੀਂ ਹੈਗੀ, ਸਾਡਾ ਸਾਰੇ ਕਾਗਜ਼ ਪੂਰੇ ਨੇ, ਕਿਉਂ ਦਈਏ? ਫਿਰ ਉਹ ਕਹਿੰਦਾ ਕਿ ਚੱਲ ਠੀਕ ਹੈ, ਤੁਹਾਡੀ ਮਰਜ਼ੀ। ਇਸ ਤਰ੍ਹਾਂ ਉਹਨਾਂ ਨੂੰ ਕਾਫੀ ਉੱਥੇ ਘੰਟਾ, ਅੱਧਾ ਪੌਣਾ ਘੰਟਾ ਲੱਗ ਜਾਂਦਾ ਅਤੇ ਉਸ ਤੋਂ ਬਾਅਦ ਉਹ ਸੋਚਦੇ ਨੇ ਕੀ ਕਰੀਏ। ਫਿਰ ਉੱਥੇ ਪ੍ਰਧਾਨ ਨੂੰ ਫੋਨ ਕਰਦੇ ਨੇ, ਜਿਹੜੇ ਪਿੰਡ ਦਾ ਪ੍ਰਧਾਨ ਸੀ, ਉਸ ਨੂੰ ਫੋਨ ਕਰਦੇ ਕਿ ਇਸ ਤਰ੍ਹਾਂ ਅਸੀਂ ਤਾਂ ਫਸ ਗਏ ਹਾਂ ਅਤੇ ਸਾਡੇ ਤੋਂ ਪੈਸੇ ਮੰਗਦੇ, ਅਤੇ ਪੈਸੇ ਉਸ ਕੋਲ ਇੰਨੇ ਹੁੰਦੇ ਨਹੀਂ ਉਸ ਟਾਈਮ। ਅਤੇ ਉਹ ਕਾਫੀ ਉਹ ਕਹਿੰਦਾ ਕਿ ਚੱਲ ਤੁਸੀਂ ਇੱਕ ਦੋ ਵਾਰੀ ਮਿੰਨਤ ਕਰ ਲਓ, ਚੱਲ ਹੈ ਨਾ, ਕਿ ਚੱਲ ਭਾਵੇਂ ਗਲਤੀ ਨਹੀਂ, ਫਿਰ ਵੀ ਪੁਲਿਸ ਵਾਲਿਆਂ ਦੇ ਅੱਗੇ ਤੁਸੀਂ ਚੱਲ ਰਿਕੁਐਸਟ ਕਰ ਲਓ। ਅਤੇ ਉਹ ਫਿਰ ਵੀ ਨਹੀਂ ਮੰਨਦਾ। ਫਿਰ ਉਹ ਕਹਿੰਦਾ ਕਿ ਚੱਲ ਮੇਰੀ ਇੱਕ ਪੁਲਿਸ ਵਾਲੇ ਨਾਲ ਪਹਿਚਾਣ ਹੈ ਵੱਡੇ ਉੱਤੇ, ਅਤੇ ਉੱਥੇ ਆਪਾਂ ਚੱਲ ਵੜਦੇ ਹਾਂ ਕਿ ਉਹਨਾਂ ਨੂੰ ਆਪਾਂ ਪੁੱਛ ਲੈਂਦੇ ਹਾਂ, ਫੋਨ ਕਰ ਲੈਂਦੇ ਹਾਂ। ਅਤੇ ਉਹ ਫਿਰ ਸਾਰਾ ਕੁਛ ਪੁੱਛਦੇ ਨੇ ਕਿ ਹਾਂ, ਕਿੱਥੇ ਤੁਹਾਡਾ ਟਰੱਕ ਰੋਕਿਆ ਗਿਆ ਹੈ, ਕਿੱਥੇ ਹੈ ਨਾ ਉਸ ਨੂੰ ਕਿਹਾ ਗਿਆ ਹੈ, ਦੱਸੋ। ਅਤੇ ਉਹ ਫਿਰ ਉਵੇਂ ਹੀ ਕਰਦਾ ਹੈ, ਉਹ ਸਾਰਾ ਕੁਛ ਡਿਟੇਲ ਉਹਨੂੰ ਦੱਸ ਦਿੰਦਾ ਕਿ ਉੱਥੇ ਰੋਕਿਆ ਗਿਆ ਹੈ। ਅਤੇ ਉਹ ਕਹਿੰਦੇ ਕਿ ਕਾਗਜ਼ ਪੱਤਰ ਪੂਰੇ ਨਹੀਂ ਹੋਣੇ, ਤਾਂ ਕਰਕੇ ਚੱਲ ਮੈਂ ਕੁਝ ਕਰਦਾ, ਤੁਸੀਂ ਉਹਨਾਂ ਬੰਦਿਆਂ ਨੂੰ ਸਾਡੇ ਕੋਲ ਭੇਜ ਦਿਓ। ਮੇਰਾ ਉੱਥੋਂ 12-13 ਕਿਲੋਮੀਟਰ ਦੂਰੀ 'ਤੇ ਉਸਦਾ ਦਫ਼ਤਰ ਸੀ। ਅਤੇ ਫਿਰ ਉਹ ਉਹਨਾਂ ਨੂੰ ਫੋਨ ਕਰਦਾ ਕਿ ਤੁਸੀਂ ਉੱਥੇ ਚਲੇ ਜਾਓ ਅਤੇ ਉਹਨਾਂ ਦੇ ਨਾਲ ਜਾ ਕੇ ਗੱਲਬਾਤ ਕਰੋ। ਉਹ ਫਿਰ ਉੱਥੇ ਪਹੁੰਚਦੇ ਨੇ ਦੋਵੇਂ ਜਾਣੇ ਅਤੇ ਟਰੱਕ ਨੂੰ ਉੱਥੇ ਹੀ ਛੱਡ ਜਾਂਦੇ, ਕਿਉਂਕਿ ਉਹ ਲਿਜਾਣ ਕਿੱਥੇ ਉਹਨਾਂ ਦੇਣਾ ਸੀ। ਫਿਰ ਉਹ ਜਾਂਦੇ ਨੇ ਉੱਥੇ, ਉਹਨਾਂ ਨਾਲ ਗੱਲਬਾਤ ਕਰਦੇ ਕਿ ਇਸ ਤਰ੍ਹਾਂ ਅਸੀਂ ਸੁਬਾਹ ਗਏ ਸਾਂ ਅਤੇ ਅਸੀਂ ਹੁਣ ਨੂੰ ਤਾਂ ਪਿੰਡ ਹੋਣਾ ਸੀ ਅਤੇ ਸਾਨੂੰ ਇਹਨਾਂ ਨੇ ਰੋਕ ਲਿਆ, ਅਤੇ ਇਸ ਦੇ ਵਿੱਚ ਸਾਡਾ ਕੀ ਕੰਮ ਵੀ ਬਹੁਤ ਵੱਡਾ ਕਿ ਸ਼ਾਮ ਤੀਕਰ ਤਾਂ ਅਸੀਂ ਸਾਰਾ ਜਿਹੜਾ ਵੀ ਆਪਣਾ ਖਾਣਾ ਵਗੈਰਾ ਉਹ ਕੀ ਬਣਾ ਬਣੂ ਕੇ ਰੱਖਣਾ ਨਾ, ਤਿਆਰ ਕਰਨਾ ਹੈ, ਅਤੇ ਸਾਨੂੰ ਇੱਥੋਂ ਹੀ ਨਹੀਂ ਜਾਣ ਦਿੰਦੇ, ਕਿ ਸਾਨੂੰ ਕਹਿ ਰਹੇ ਨੇ ਕਿ ਤੁਹਾਡੇ ਕਾਗਜ਼ ਨਹੀਂ ਪੂਰੇ, ਪਰ ਇੱਥੋਂ ਤੀਕਰ ਕਿ ਸਾਡੇ ਕਾਗਜ਼ ਪੱਤਰ ਸਾਰੇ ਪੂਰੇ ਨੇ। ਉਹ ਕਹਿੰਦਾ ਹੈ ਕਿ ਚਲੋ ਠੀਕ ਹੈ ਕਿ ਹੈ ਨਾ, ਕਿ ਉਹ ਸੁਣਦਾ, ਉਹ ਕਹਿੰਦਾ ਕਿ ਸਾਡੇ ਤੋਂ ਇਸ ਤਰ੍ਹਾਂ ਪੈਸੇ ਮੰਗੇ ਜਾ ਰਹੇ ਨੇ। ਉਹ ਕਾਫੀ ਉੱਥੇ ਰਿਕੁਐਸਟ ਕਰਦਾ, ਉਹ ਕਹਿੰਦਾ ਠੀਕ ਹੈ। ਫਿਰ ਉੱਥੇ ਪੁੱਛਦੇ ਨੇ ਕਿ ਕਿਹੜੇ ਥਾਂ, ਫਿਰ ਉਹ ਕਹਿੰਦੇ ਕਿ ਤੁਸੀਂ ਚੱਲੋ। ਉਹਨਾਂ ਨੂੰ ਇੱਕ ਪੈੱਨ ਦੇ ਵਿੱਚ ਕੈਮਰਾ ਲਾ ਕੇ ਦੇ ਦਿੰਦੇ ਨੇ, ਕੈਮਰਾ ਅਤੇ ਸਪੀਕਰ ਉਹਦੇ ਵਿੱਚ ਹੁੰਦਾ ਪੈੱਨ, ਅਤੇ ਉਹ ਉਹਨੂੰ ਕਹਿੰਦੇ ਨੇ ਕਿ ਟੰਗ ਲਓ ਅਤੇ ਇਸ ਤਰ੍ਹਾਂ ਤੁਸੀਂ ਉੱਥੇ ਗੱਲ ਕਰਨੀ ਹੈ ਕਿ ਇਸ ਦੇ ਵਿੱਚ ਸਾਰਾ ਰਿਕਾਰਡ ਹੋਵੇ ਕਿ ਉਹ ਤੁਹਾਡੇ ਤੋਂ ਪੈਸੇ ਮੰਗਦੇ ਨੇ ਅਤੇ ਤੁਹਾਡੇ ਤੋਂ ਰਿਸ਼ਵਤ ਵਗੈਰਾ ਮੰਗ ਰਹੇ ਨੇ। ਉਹ ਉਵੇਂ ਫਿਰ ਉੱਥੋਂ ਉਹ ਆਂਹਦੇ ਅਸੀਂ ਵੀ ਤੁਹਾਡੇ ਮਗਰ ਹੀ ਹੋਵਾਂਗੇ, ਤੁਹਾਡੇ ਨੇੜੇ ਤੇੜੇ ਹੀ ਰਵਾਂਗੇ, ਤੁਸੀਂ ਘਬਰਾਉਣਾ ਨਹੀਂ, ਡਰਨਾ ਬਿਲਕੁਲ ਨਹੀਂ, ਤੁਸੀਂ ਵਧੀਆ ਗੱਲ ਕਰਨੀ ਹੈ, ਠੀਕ ਹੈ। ਅਤੇ ਤੁਸੀਂ ਉਹ ਆਪਦੇ ਕੋਲੋਂ ਹੀ ਜਿਹੜਾ ਵੱਡਾ ਸਾਹਿਬ ਹੁੰਦਾ ਹੈ, ਉਹ ਥੋੜ੍ਹੇ ਬਹੁਤੇ ਉਹਨਾਂ ਨੂੰ ਪੈਸੇ ਦੇ ਦਿੰਦਾ ਹੈ, 50-60 ਹਜ਼ਾਰ ਰੁਪਈਆ, ਕਿ ਜੇ ਤੁਸੀਂ ਉਹ ਇਸ ਕੈਮਰੇ ਦੇ ਵਿੱਚ ਆਉਣਾ ਚਾਹੀਦਾ ਦਿੰਦੇ ਹੋਏ ਵੀ। ਉਹ ਫਿਰ ਉੱਥੇ ਵਾਪਸ ਜਾਂਦੇ, ਫਿਰ ਮਿੰਨਤਾਂ ਕਰਦੇ ਨੇ ਕਿ ਸਾਡੇ ਕੋਲ ਲੱਖ ਰੁਪਈਆ ਨਹੀਂ ਹੈਗਾ, ਤੁਸੀਂ ਚੱਲ 50-60, ਚੱਲੋ ਪੁਲਿਸ ਵਾਲਾ ਜਿਵੇਂ ਕਿ ਛੋਟਾ ਕਹਿ ਰਿਹਾ ਸੀ, ਅਤੇ ਤੁਸੀਂ ਉਵੇਂ ਸਾਡੇ ਤੋਂ 50-60 ਲੈ ਲਓ ਅਤੇ ਪਰ ਸਾਨੂੰ ਜਾਣ ਦਿਓ ਕਿ ਸਾਡਾ ਤਾਂ ਕੰਮ ਰੁਕ ਜਾਣਾ। ਉਹ ਫਿਰ ਉਵੇਂ ਕਰਦੇ ਨੇ ਅਤੇ ਉੱਥੇ ਉਹ ਚਲੇ ਜਾਂਦੇ ਨੇ। ਫਿਰ ਜਦੋਂ ਉਹਨਾਂ ਨੂੰ ਕਹਿੰਦੇ ਨੇ ਛੋਟੇ ਪੁਲਿਸ ਵਾਲੇ ਨੂੰ, ਫਿਰ ਉਹ ਵੱਡੇ ਪੁਲਿਸ ਵਾਲੇ ਕੋਲ ਜਾਂਦੇ ਨੇ ਅਤੇ ਉਹ ਉਹਨਾਂ ਨੂੰ ਕਹਿੰਦਾ ਕਿ ਐਵੇਂ ਥੋੜ੍ਹੇ ਬਹੁਤੇ ਪੈਸੇ ਲੈ ਲਓ। ਉਹ ਪਹਿਲਾਂ ਤਾਂ ਕਹਿੰਦਾ ਨਹੀਂ ਨਹੀਂ ਤੁਹਾਡੇ ਵਾਲੇ, ਉਹ ਕਹਿੰਦਾ ਤੁਹਾਡੇ ਵਰਗੇ ਇੱਥੇ ਸਾਰੇ ਦਿਨ 'ਚ 36 ਆਉਂਦੇ ਨੇ, ਕਿ ਅਸੀਂ ਸਾਰਿਆਂ ਦੇ ਦੁੱਖ ਸੁਣਨ ਬਹਿ ਜਾਈਏ ਤਾਂ ਸਾਡਾ ਕੀ ਬਣੇ, ਐਵੇਂ ਉਸ ਨੂੰ ਕਹਿੰਦਾ। ਫਿਰ ਉਹ ਉਸ ਨੂੰ ਪੈਸੇ ਦਿੰਦੇ ਹੋਏ ਉਵੇਂ ਕਿ ਪਤਾ ਲੱਗ ਜਾਂਦਾ, ਕੈਮਰੇ ਵਿੱਚ ਰਿਕਾਰਡ ਹੋ ਜਾਂਦਾ। ਫਿਰ ਉੱਤੋਂ ਹੀ ਉਹ ਆ ਜਾਂਦੇ ਆ ਪੁਲਿਸ ਵਾਲੇ ਵੱਡੇ ਸਾਹਿਬ ਹੋਰੀਂ। ਉਹ ਆਉਂਦੇ ਨੇ ਅਤੇ ਉਹ ਪੁੱਛਦੇ ਨੇ ਉਹ ਛੋਟੇ ਜਿਹੇ ਜਿਹੜਾ ਪੁਲਿਸ ਵਾਲਾ ਹੁੰਦਾ ਕਿ ਇੱਥੇ ਕੀ ਹੋ ਰਿਹਾ, ਅਤੇ ਉਹ ਅੱਗੋਂ ਸਲੂਟ ਮਾਰਦੇ ਨੇ ਪਹਿਲਾਂ ਤਾਂ ਉਸ ਨੂੰ ਸਾਰੇ ਪੁਲਿਸ ਵਾਲੇ, ਅਤੇ ਉਹ ਕਹਿੰਦੇ ਨੇ ਕਿ ਇਸ ਤਰ੍ਹਾਂ ਇਹਨਾਂ ਦੇ ਕਾਗਜ਼ ਪੱਤਰ ਪੂਰੇ ਨਹੀਂ ਸੀ ਅਤੇ ਅਸੀਂ ਇਹਨਾਂ ਨੂੰ ਐਵੇਂ ਜੁਰਮਾਨਾ ਲਾਇਆ ਹੈ। ਅਤੇ ਉਹ ਫਿਰ ਕਹਿੰਦਾ ਹੈ ਕਿ ਦਿਖਾਓ ਕਾਗਜ਼ ਪੱਤਰ ਉਸ ਨੂੰ, ਜਿਹੜਾ ਮਨਪ੍ਰੀਤ ਸਿੰਘ ਹੁੰਦਾ ਉਸ ਨੂੰ ਕਹਿੰਦੇ ਆ ਉਰਾ, ਕਿ ਪਿੱਛੋਂ ਜਾਂਦੇ ਨੂੰ ਆਵਾਜ਼ ਮਾਰ ਕੇ ਕਹਿੰਦੇ ਨੇ ਕਿ ਉਰਾ ਆਓ, ਕਾਗਜ਼ ਪੱਤਰ ਦਿਖਾਓ। ਉਹ ਜਦੋਂ ਕਾਗਜ਼ ਪੱਤਰ ਦਿਖਾਉਂਦਾ ਤਾਂ ਉਹ ਸਾਰੇ ਕੰਪਲੀਟ ਹੁੰਦੇ ਨੇ ਅਤੇ ਉਹ ਕਹਿੰਦਾ ਹੈ ਕਿ ਇਹ ਤਾਂ ਸਾਰੇ ਕੰਪਲੀਟ ਨੇ। ਉਹ ਕਹਿੰਦੇ ਨਹੀਂ, ਇਹਨੇ ਕਿਤੇ ਵਿੱਚ ਰੱਖ ਲਏ ਹੋਣੇ ਆ, ਸਾਡੇ ਨਾਲ ਇਹ ਗਲਤ ਕਰਦੇ ਆ, ਇਹਨਾਂ ਨੇ ਸਾਡੇ ਨਾਲ ਧੋਖਾਧੜੀ ਕੀਤੀ ਹੈ ਜਾਂ ਇਸ ਤਰ੍ਹਾਂ ਕੀਤਾ ਹੈ। ਪੁਲਿਸ ਵਾਲੇ ਮੰਨਦੇ ਨਹੀਂ ਹੁੰਦੇ। ਫਿਰ ਉਹ ਜਦੋਂ ਰਿਕਾਰਡਿੰਗ ਕੀਤੀ ਹੁੰਦੀ ਹੈ, ਉਹ ਸਾਰੀ ਉਹਨਾਂ ਦੇ ਅੱਗੇ ਵਿਖਾ ਦਿੰਦਾ ਕਿ ਆਹ ਤੁਹਾਡੀ ਅਸਲੀਅਤ ਦਿਖਾ ਦਿੰਦੀ। ਫਿਰ ਉੱਥੋਂ ਉਹਨਾਂ ਨੂੰ ਸਾਰਿਆਂ ਦੇ ਲਈ ਉਹ ਕੋਰਟ ਅੱਗੇ ਜਾਂਦਾ ਹੈ ਕਿ ਉੱਥੇ ਜਾ ਕੇ ਕਹਿੰਦਾ ਕਿ ਇਹ ਰਿਸ਼ਵਤ ਲੈਣੀ ਉਹਨਾਂ ਦੀ, ਹੈ ਨਾ, ਪੈਰ ਕੱਟ ਦਿੰਦਾ ਕਿ ਇਹ ਰਿਸ਼ਵਤ ਖਾਂਦੇ ਨੇ ਜਾਂ ਕਿਸ ਤਰ੍ਹਾਂ। ਫਿਰ ਉਹਨਾਂ ਨੂੰ ਅਦਾਲਤ ਦੇ ਵਿੱਚ ਲੈ ਕੇ ਜਾਂਦਾ। ਫਿਰ ਉੱਥੇ ਜਿਹੜਾ ਮਨਪ੍ਰੀਤ ਹੁੰਦਾ ਉਹ ਉਸੇ ਟਾਈਮ ਹੀ ਤੁਰਦਾ ਹੈ, ਕਿਉਂਕਿ ਉਸ ਨੂੰ ਕਾਫੀ ਟਾਈਮ ਤਾਂ ਪਹਿਲਾਂ ਹੋ ਗਿਆ ਹੁੰਦਾ ਹੈ ਕਿ ਹੈ ਨਾ ਕਿ ਉਹ ਲੇਟ ਤਾਂ ਪਹਿਲਾਂ ਹੋ ਰਿਹਾ ਸੀ। ਫਿਰ ਮਨਪ੍ਰੀਤ ਉੱਥੋਂ ਸਿੱਧਾ ਟਰੱਕ ਲੈ ਕੇ ਅਤੇ ਉੱਥੇ ਆਉਂਦਾ ਹੈ ਅਤੇ ਪਰ ਉਹ ਜਦੋਂ ਉਹਨਾਂ ਦੀ ਤਰੀਕ ਵਗੈਰਾ ਹੁੰਦੀ, ਉੱਥੇ ਵੀ ਜ਼ਰੂਰ ਜਾਂਦਾ, ਬਾਅਦ ਵਿੱਚ ਜਾਂਦਾ। ਫਿਰ ਸਾਰੀ ਇਹ ਘਟਨਾ ਉੱਥੇ ਦੱਸਦਾ ਆਪਦੇ ਪਿੰਡ ਵਿੱਚ ਅਤੇ ਫਿਰ ਉਹਨਾਂ ਨੂੰ ਜਿਹੜੇ ਕਿ ਪੁਲਿਸ ਵਾਲੇ ਹੁੰਦੇ ਨੇ ਅਤੇ ਨਾਲ ਉਸਦੇ ਜਿਹੜੇ ਸਿਪਾਹੀ ਜਿਹੇ ਹੁੰਦੇ, ਉਹਨਾਂ ਨੂੰ ਉੱਥੇ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਹੈ ਅਤੇ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਹੈ ਨਾ ਕਿ ਤੁਹਾਨੂੰ ਸਸਪੈਂਡ ਕੀਤਾ ਜਾਂਦਾ ਹੈ ਅਤੇ ਉਹਨਾਂ ਨੂੰ ਸਜ਼ਾ ਵੀ ਦਿੱਤੀ ਜਾਂਦੀ ਹੈ। ਅਤੇ ਫਿਰ ਜਿਹੜਾ ਬੰਦਾ ਹੁੰਦਾ ਹੈ ਉਹ ਕਹਿੰਦਾ ਹੈ ਕਿ ਹਾਂ ਕਿ ਇਹਨਾਂ ਕੋਲ ਹੋਰ ਖਰੇ ਕਿੰਨੀ ਕੁ ਪ੍ਰੋਪਰਟੀ ਹੋਵੇਗੀ, ਇਹਨਾਂ ਨੇ ਇਸ ਤਰ੍ਹਾਂ ਦੇ ਲੋਕ ਕਿੰਨੇ ਲੁੱਟੇ ਹੋਣੇ ਕਿ ਇੰਨੇ ਇੰਨੇ ਜ਼ਿਆਦਾ ਰਿਸ਼ਵਤ ਖਾਂਦੇ ਸੀ ਅਤੇ ਖਰੇ ਕਿੰਨੇ ਕੁ ਇਹਨਾਂ ਘਰ ਬਾਰ। ਜਦੋਂ ਉਹਨਾਂ ਦੀ ਪ੍ਰੋਪਰਟੀ ਅਨਲੀਗਲ ਜਿਹੜੀ ਪ੍ਰੋਪਰਟੀ ਹੁੰਦੀ ਹੈ, ਉਸ ਨੂੰ ਜ਼ਬਤ ਕਰ ਲਿਆ ਜਾਂਦਾ ਹੈ। ਇਸੇ ਤਰ੍ਹਾਂ ਹੀ ਉਸ ਨੂੰ ਬਹੁਤ ਵੱਡੀ ਸਜ਼ਾ ਮਿਲਦੀ ਹੈ ਅਤੇ ਜਿਹੜਾ ਮਨਪ੍ਰੀਤ, ਉਹਦੀਆਂ ਅੱਖਾਂ ਦੇ ਵਿੱਚ ਉਹ ਜਿਹੜਾ ਵੱਡਾ ਸਾਹਿਬ ਸੀ, ਉਸ ਦੀ ਇੰਨੀ ਜ਼ਿਆਦਾ ਇੱਜ਼ਤ ਬਣ ਜਾਂਦੀ ਹੈ ਕਿ ਨਹੀਂ, ਅੱਜ ਦੇ ਟਾਈਮ ਵਿੱਚ ਵੀ ਵਧੀਆ ਪੁਲਿਸ ਵਾਲੇ ਹੈਗੇ ਨੇ ਵਧੀਆ। ਅਤੇ ਫਿਰ ਕੋਈ ਵੀ ਲੋਕ ਉਸ ਇਲਾਕੇ ਦੇ ਬਿਲਕੁਲ ਨਹੀਂ ਡਰਦੇ ਹੁੰਦੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਜੇ ਸਾਡੇ ਨਾਲ ਕੋਈ ਵੱਧ ਘੱਟ ਹੋਵੇਗੀ ਤਾਂ ਅਸੀਂ ਉੱਥੇ ਜਾ ਸਕਦੇ ਹਾਂ, ਉਹ ਸਾਡੀ ਗੱਲ ਜ਼ਰੂਰ ਸੁਣਨਗੇ ਅਤੇ ਸਹੀ ਇਨਸਾਫ ਕਰਨਗੇ। ਇਸੇ ਤਰ੍ਹਾਂ ਹੀ ਜੇ ਤੁਸੀਂ ਕੋਈ ਵਧੀਆ ਕੰਮ ਕਰਦੇ ਹੋ ਤਾਂ ਤੁਹਾਡੀ ਬਹੁਤ ਹੀ ਜ਼ਿਆਦਾ ਇੱਜ਼ਤ ਬਣਦੀ ਹੈ, ਬਹੁਤ ਹੀ ਵਧੀਆ ਰਿਸਪੈਕਟ ਬਣਦੀ ਹੈ। ਇਸ ਤਰ੍ਹਾਂ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਸਾਰਿਆਂ ਨੂੰ ਵਧੀਆ ਕੰਮ ਕਰਨੇ ਚਾਹੀਦੇ ਨੇ ਅਤੇ ਆਪਦੀ ਜ਼ਿੰਦਗੀ ਵਿੱਚ ਅੱਗੇ ਵਧੀਆ ਇੱਕ ਨਾਮ ਬਣਾਉਣਾ ਚਾਹੀਦਾ ਹੈ। ਅਤੇ ਅੱਜ ਦੀ ਵੀਡੀਓ ਕਿਵੇਂ ਲੱਗੀ? ਜੇ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ, ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।